ਸਤਿ ਸ਼੍ਰੀ ਅਕਾਲ ਦੋਸਤੋ, ਸੰਭੂ ਬਾਰਡਰ ਤੋਂ ਇਸ ਮੌਕੇ ਤੁਹਾਡੇ ਲਈ ਇੱਕ ਖਾਸ ਖਬਰ ਲੈ ਕੇ ਹਾਜ਼ਰ ਹੋਏ ਹਾਂ। ਕਿਸਾਨੀ ਅੰਦੋਲਨ ਦੇ ਕਾਰਨ ਦਿੱਲੀ ਚੰਡੀਗੜ੍ਹ ਹਾਈਵੇ ਲਗਾਤਾਰ ਕਈ ਦਿਨਾਂ ਤੋਂ ਬੰਦ ਚੱਲ ਰਿਹਾ ਸੀ। ਹੁਣ ਪੁਲਿਸ ਨੇ ਇਸ ਹਾਈਵੇ ਦੀ ਇੱਕ ਲੇਨ ਖੋਲ੍ਹ ਦਿੱਤੀ ਹੈ। ਅੰਬਾਲਾ ਪ੍ਰਸ਼ਾਸਨ ਨੇ ਦੇਰ ਰਾਤ ਅੰਬਾਲਾ ਚੰਡੀਗੜ੍ਹ ਹਾਈਵੇ ਦੇ ਦੋਵੇਂ ਪਾਸੇ ਸਿੰਗਲ ਲੇਨ ਖੋਲ੍ਹ ਦਿੱਤੀ ਹੈ। ਦੇਰ ਰਾਤ ਤੱਕ ਇੱਥੋਂ ਆਵਾਜਾਈ ਸ਼ੁਰੂ ਹੋ ਚੁੱਕੀ ਹੈ। ਅੰਬਾਲਾ ਪੁਲਿਸ ਨੇ ਜੇਸੀਬੀ ਮਸ਼ੀਨਾਂ ਦੀ ਮਦਦ ਦੇ ਨਾਲ ਰਸਤਾ ਖੋਲ੍ਹਿਆ, ਜਿੱਥੇ ਕਿ ਫੌਜ ਨੇ ਵੀ ਉਹਨਾਂ ਦੀ ਮਦਦ ਕੀਤੀ ਤੇ ਹੁਣ ਲੋਕਾਂ ਨੂੰ ਰਾਹਤ ਮਿਲੀ ਹੈ। ਦੱਸਣਯੋਗ ਹੈ ਕਿ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਲਈ ਪ੍ਰਸ਼ਾਸਨ ਨੇ ਪੰਜਾਬ ਤੋਂ ਆਉਣ ਵਾਲੇ ਲਗਭਗ ਸਾਰੇ ਰਸਤੇ ਸੀਲ ਕਰ ਦਿੱਤੇ ਸੀ। ਪੁਲਿਸ ਨੇ ਤੇਰਾਂ ਫਰਵਰੀ ਤੋਂ ਪੰਜਾਬ ਤੋਂ ਆਉਣ ਵਾਲੇ ਦੋ ਰੂਟ, ਅੰਮ੍ਰਿਤਸਰ ਦਿੱਲੀ ਰੂਟ ਅਤੇ ਚੰਡੀਗੜ੍ਹ ਦਿੱਲੀ ਰੂਟ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਸੀ। ਇਸ ਕਾਰਨ ਲੋਕਾਂ ਨੂੰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸ਼ੰਭੂ ਟੋਲ ਪਲਾਜ਼ਾ ਤੋਂ ਅੰਮ੍ਰਿਤਸਰ ਦਿੱਲੀ ਹਾਈਵੇ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ ਸੀ, ਜਦ ਕਿ ਦੂਜਾ ਅੰਬਾਲਾ ਚੰਡੀਗੜ੍ਹ ਮਾਰਗ ਵੀ ਬੰਦ ਰਿਹਾ। ਤੇ ਹੁਣ ਤੁਹਾਨੂੰ ਲੈ ਚੱਲਦੇ ਹਾਂ ਸੰਭੂ ਬਾਰਡਰ ਤੇ ਇੱਕ ਨੌਜਵਾਨ ਨਾਲ ਹੋਈ ਖਾਸ ਗੱਲਬਾਤ ਵੱਲ। ਦੋਸਤੋ, ਜੋ ਬਾਰਡਰ ਖੋਲ੍ਹੇ ਗਏ ਹਨ, ਤੋੜੇ ਹਨ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ, ਜਰੂਰ ਕਮੈਂਟ ਕਰਕੇ ਦੱਸਣਾ। ਆਓ ਦੇਖੋ ਇਹ ਗੱਲਬਾਤ ਤੇ ਕਮੈਂਟਾਂ ਦੇ ਵਿੱਚ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜਰੂਰ ਲਿਖਣਾ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਸੰਭੂ ਬਾਰਡਰ ਤੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਉਹ ਪੁਲ ਦੇ ਉੱਪਰ ਜੋ ਹਰਿਆਣਾ ਪੁਲਿਸ ਤੇ ਅਰਧ ਸੈਨਿਕ ਬਲ ਖੜੇ ਨੇ। ਇੱਧਰ ਕੈਮਰਾਮੈਨ ਇੱਕ ਵਾਰ ਦਿਖਾ ਦਿਓ, ਸਾਰੇ ਜੋ ਕਿਸਾਨ ਡਟੇ ਹੋਏ ਨੇ ਤੇ ਪੂਰੀ ਤਰ੍ਹਾਂ ਮਾਹੌਲ ਗਰਮਾਇਆ ਹੋਇਆ। ਤੇ ਸਾਡੇ ਨਾਲ ਇੱਥੇ ਇੱਕ ਨੌਜਵਾਨ ਜੁੜਿਆ, ਜਿਹਦੀ ਪਹਿਲਾਂ ਵੀ ਤੁਸੀਂ ਵੀਡੀਓ ਦੇਖ ਚੁੱਕੇ ਹੋ, ਤੇ ਉਹਨਾਂ ਨਾਲ ਗੱਲਬਾਤ ਕਰਦੇ। ਕੀ ਕਹਿਣਾ ਚਾਹੋਗੇ ਜੀ ਧਰਨੇ ਬਾਰੇ? ਤੁਸੀਂ ਜੋ ਵਿਚਾਰ ਰੱਖੋਗੇ ਵੀ ਦੀਪ ਸਿੱਧੂ ਦੀ ਗੱਲ ਨਹੀਂ ਹੋ ਰਹੀ, ਤੁਸੀਂ ਕਹਿ ਰਹੇ ਸੀਗੇ ਹੁਣ।
ਹਾਂਜੀ ਵੀਰ ਜੀ, ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਤੁਹਾਡੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਵੀਰੇ ਇਹ ਗੱਲ ਕਹਿਣਾ ਚਾਹੁੰਦਾ ਵੀ ਪਹਿਲਾਂ ਸਾਡਾ ਦੀਪ ਵੀਰ ਜਿਹੜਾ ਸਾਡੇ ਹੀ ਆਪਣੇ ਲੋਕਾਂ ਨੇ ਗੱਦਾਰ ਦਾ ਸਰਟੀਫਿਕੇਟ ਦੇ ਕੇ ਉਹਨੂੰ ਭਾਜਪਾ ਦਾ ਬੰਦਾ ਦੱਸ ਦੱਸ ਕੇ ਉਹ ਵਿਚਾਰਾ, ਮੈਂ ਕਹਿੰਦਾ ਵੀ ਕਿੰਨੀਆਂ ਮੋਟਰਾਂ ਦੇ ਘੁੰਮ ਘੁੰਮ ਕੇ ਉਹਨੇ ਉਹ ਟਾਈਮ ਵਿਚਾਰੇ ਨੇ ਕੱਢਿਆ। ਆਪਣੇ ਪੰਜਾਬ ਵਿੱਚ ਇਹੋ ਜਿਹਾ ਟਾਈਮ ਵੀ ਕਹਿੰਦਾ ਮੇਰੇ ਪਾ ਆਇਆ, ਦੀਪ ਵੀਰ ਦੀ ਮੂੰਹ ਬੋਲੀ ਇਹ ਕਹਿੰਦਾ ਮੈਨੂੰ ਕਮਰਾ ਤੱਕ ਕਿਰਾਏ ਪਰ ਮਿਲਣੇ ਤੇ ਲੋਕ ਜਵਾਬ ਦੇਣ ਲੱਗ ਗਏ ਤੇ ਲੋਕ ਕਹਿਣ ਲੱਗ ਗਏ ਤੇ ਤੁਹਾਨੂੰ ਵੀ ਪਤਾ ਜਦੋਂ ਉੱਥੇ ਛੱਬੀ ਤਰੀਕ ਤੇ ਬਾਅਦ ਜਿਹੜਾ ਮਾਹੌਲ ਹਾਂ ਜਿਹੜਾ ਮਾਹੌਲ ਉੱਥੇ ਵੀਰੇ ਬਣਿਆ ਤਾਂ ਇਹਨਾਂ ਕਾਮਰੇਡਾਂ ਨੇ ਬਣਾਇਆ ਗਿਆ ਤਾਂ ਉੱਥੇ ਐਂ ਲੱਗਿਆ ਵੀ ਜਿੱਕਣਾ ਅਸੀਂ ਵੀ ਉੱਥੇ ਤੇ ਤੁਸੀਂ ਵੀ ਦੇਖਿਆ ਹੋਣਾ ਵੀ ਉੱਨੀ ਸੌ ਚੁਰਾਸੀ ਦੁਬਾਰੇ ਹੋ ਜਾਣੀ।
ਹਟ ਗਏ ਦੀ ਜਾਣ,
ਲੋਕ ਐਂ ਗੱਲਾਂ ਕਰ ਰਹੇ ਤੇ ਹਰਿਆਣੇ ਦੇ ਬੰਦਿਆਂ ਨੇ ਚਾਲੇ ਪਾਤੇ ਦੇ, ਕਿਉਂਕਿ ਆਪਣੇ ਹੀ ਸਾਡੇ ਗੱਦਾਰੀ ਦਾ ਸਰਟੀਫਿਕੇਟ ਦੇ ਕੇ ਤੇ ਨੈਸ਼ਨਲ ਮੀਡੀਆ ਨੇ ਸਾਰੇ ਕਿਸਾਨਾਂ ਨੂੰ ਅੱਤਵਾਦੀ ਦਸ ਦਸ ਭੰਡਤਾ ਤਾ। ਕੋਈ ਕਹਿੰਦਾ ਇਹ ਫਲਾਣੇ ਦੇ ਪੈਸੇ ਲੈ ਕੇ ਝੰਡਾ ਚੜਾ ਗਏ, ਇਹ ਐਂ ਚੜਾ ਗਏ। ਮੈਂ ਉਹ ਗੱਲ ਕਰਨੀ ਚਾਹੁੰਦਾ ਵੀ ਸਾਡੇ ਦੀਪ ਵੀਰ ਦੀ ਬਦੌਲਤ ਅਸੀਂ ਉਹ ਮੋਰਚਾ ਜਿੱਤੇ ਤੇ ਇਹ ਮੋਰਚਾ ਵੀ ਉਹ ਦੀਪ ਵੀਰ ਦੀ ਸੇਧ ਲੈ ਕੇ ਚੱਲੇ ਵੇ, ਜਿੱਤਣਾ ਵੀ ਉਸੀ ਗੱਲ ਕਰਕੇ ਹੈ। ਜਿਹੜੇ ਇਹ ਹੁਣ ਬਾਰਡਰ ਲੱਗੇ ਵੇ, ਮੈਂ ਨਾ ਸਰਕਾਰਾਂ ਨੂੰ ਅਪੀਲ ਕਰਦਾ ਵੀ ਅਸੀਂ ਤੁਹਾਡੇ ਆਪਣੇ ਪੰਜਾਬ ਦੇ ਵਸਿੰਦੇ ਆਂ, ਇੰਡੀਆ ਇੱਕ ਅੰਗ ਹੈ ਪੰਜਾਬ ਦਾ, ਮੈਂ ਸਰਕਾਰਾਂ ਨੂੰ ਕਹਿਣਾ ਵੀ ਅਸੀਂ ਖਿੱਲਾਂ ਵਾਂਗ ਉਡਾ ਦੂੰਗੇ ਆਪਣੀ ਆਈ ਪਰ ਆ ਗਏ, ਪਰ ਸਾਰੇ ਆਗੂ ਸਾਨੂੰ ਕਹਿੰਦੇ ਵੀ ਜਾਬਤੇ ਮਾ ਰਹੋ, ਸਾਨੂੰ ਕੱਲ੍ਹ ਨੂੰ ਸਰਕਾਰ ਮੂਹਰੇ ਨੀਵਾਂ ਨਾ ਹੋਣਾ ਪੈ ਜਾਵੇ। ਇਹ ਸਾਰੇ ਆਗੂਆਂ ਦੇ ਮੂੰਹ ਬੋਲੀ ਬਿਆਨ ਹੈ ਵੀ ਸਾਨੂੰ ਸਰਕਾਰਾਂ ਮੂਹਰੇ ਨੀਵਾਂ ਨਾ ਹੋਣਾ ਪੈ ਜਾਵੇ, ਤੁਹਾਡੇ ਬੰਦੇ ਐਂ ਕਰਦੇ ਐਂ ਕਰਦੇ। ਸਾਡੇ ਵਿੱਚ ਬੰਦੇ ਸੀ ਆਈ, ਮੈਂ ਇਹਨਾਂ ਦੇ ਕਿੰਨੇ ਇਨਫੋਰਮੇਸ਼ਨਾਂ ਜਿਹੜੇ ਕਰਦੇ ਆ, ਕਦੀ ਡਰੋਨ ਭੇਜਦੇ, ਕਦੀ ਕੁਛ ਕਰਦੇ। ਮੈਂ ਖੱਟਰ ਸਰਕਾਰ ਨੂੰ ਬੇਨਤੀ ਕਰਦਾ ਵੀ ਜਿਹੜਾ ਸ਼ੰਭੂ ਵਾਲਾ ਪੁਲ ਇਹ ਪੰਜਾਬ ਦੀ ਹੱਦ ਵਿੱਚ ਹੈ। ਖੱਟਰ ਸਾਹਿਬ, ਇਹ ਪੰਜਾਬ ਹੈ ਪੰਜਾਬ, ਜੇ ਅਸੀਂ ਆਪਣੀ ਆਈ ਪਰ ਆ ਗਏ ਅਸੀਂ ਪੂੰਛਾਂ ਚਕਾ ਦੂੰਗੇ ਸਭ ਦੀਆਂ, ਪਰ ਸਾਡੇ ਆਗੂਆਂ ਨੇ ਸਾਨੂੰ ਅਜੇ ਇਜਾਜ਼ਤ ਨਹੀਂ ਦਈ। ਬਾਕੀ ਮੈਂ ਬੇਨਤੀ ਕਰਦਾ ਏ ਇਹ ਖੱਟਰ ਗੌਰਮੈਂਟ ਨੂੰ ਤੇ ਮੋਦੀ ਸਰਕਾਰ ਨੂੰ ਵੀ ਅਸੀਂ ਤੁਹਾਡਾ ਭਾਰਤ ਜਿਹੜਾ ਕਹਿੰਦੇ ਅਖੰਡ ਭਾਰਤ, ਉਹੀ ਭਾਰਤ ਦਾ ਹਿੱਸਾ ਹੈ ਪੰਜਾਬ। ਅਸੀਂ ਕਿਤੇ ਬਾਹਰ ਤੇ ਨਹੀਂ ਆਏ ਵੇ, ਅਸੀਂ ਉਹ ਇਹਨਾਂ ਦੇ ਅਨਾਜ ਦੇ ਜਿੰਨੇ ਭੰਡਾਰ ਭਰੇ ਐ, ਪਹਿਲਾਂ ਇਹਦੇ ਘੰਡ ਪਰ ਗੋਡਾ ਰੱਖ ਕੇ ਦਿੱਲੀ ਸਾਲ ਤੇ ਵੱਧ ਅਸੀਂ ਉੱਥੇ ਲਾ ਕੇ ਆਏ, ਆਪਣੀਆਂ ਮੰਗਾਂ ਮਨਾਈਆਂ ਦੀਆਂ, ਪਰ ਕਮੀ ਸਾਡੇ ਆਪਣੇ ਲੀਡਰਾਂ ਨੇ ਛੱਡੀ ਦੀ। ਉਸ ਟਾਈਮ ਮੋਦੀ ਦੇ ਮੈਂ ਕਹਿੰਦਾ ਘੰਡ ਪਰ ਗੋਡਾ ਰੱਖਿਆ ਪਤਾ, ਆਲ ਇੰਡੀਆ ਨੇ ਸਪੋਰਟ ਕਰੀ ਤੀ ਸਾਰੀ।
ਕੀ ਤੁਹਾਨੂੰ ਮੈਂ ਕਹਿੰਦਾ ਰੋਕ ਰਿਹਾ ਤੇ ਕੀ ਤੁਹਾਨੂੰ ਲੱਗਦਾ ਜਿਹੜਾ ਜਦੋਂ ਛੱਬੀ ਜਨਵਰੀ ਦੀ ਘਟਨਾ ਹੋਈ ਆ ਉਦੋਂ ਸਰਕਾਰ ਚੁੱਪ ਸੀ, ਦੇਖ ਰਹੀ ਸੀ ਵੀ ਕੀ ਕਹਿ ਰਹੇ ਨੇ? ਜੇ ਉਦੋਂ ਹੀ ਕਿਸਾਨ ਜੋ ਆਗੂ ਨੇ, ਲੀਡਰ ਨੇ, ਉਹ ਸਟੈਂਡ ਲੈ ਲੈਂਦੇ ਦੀਪ ਸਿੱਧੂ ਦੇ ਹੱਕ 'ਚ, ਮੋਰਚਾ ਉਦੋਂ ਹੀ ਜਿੱਤ ਜਾਣਾ ਸੀ।
ਹਾਂਜੀ ਹਾਂਜੀ ਬਾਈ, ਇਹ ਤਾਂ ਗੱਲ ਮੈਂ ਕਹਿੰਦਾ ਵੀ ਜਨਤਕ ਹੋ ਚੁੱਕੀ ਹੈ। ਉਸ ਟਾਈਮ ਕਿਸਾਨ ਆਗੂ ਜਿੱਕਣਾ ਲਾਲ ਕਿਲੇ ਪਾ ਕਹਿੰਦੇ ਝੰਡਾ ਲਹਿਰਾਇਆ ਤਾਂ ਅਸੀਂ ਕਿਸੇ ਦਾ ਨੁਕਸਾਨ ਨਹੀਂ ਤਾਂ ਵੀਰੇ ਕਰਿਆ, ਆਪਣੇ ਆਪ ਮੁਹਾਰੇ ਗਏ ਤੇ ਕੋਈ ਮੈਂ ਦੀਪ ਸਿੱਧੂ ਦਾ ਹੱਥ ਨਹੀਂ ਤਾਂ ਉਹ ਬੰਦਾ, ਚਲੋ ਉਹਨੂੰ ਪੰਜਾਬ ਦੀ ਘੱਟ ਜਾਣਕਾਰੀ ਦੀ, ਪਰ ਇਹਨੇ ਗਰਦਾਰੀ ਦਾ ਸਰਟੀਫਿਕੇਟ ਦੇ ਦਿੱਤਾ। ਉਹ ਬੰਦੇ ਨੇ ਮੈਕ ਫੜ ਕੇ ਲਾਲ ਕਿਲੇ ਪਾ ਵੀ ਇਹੀ ਬਿਆਨ ਦਿਆ ਤਾਂ ਵੀ ਮੈਂ ਆਪਣੇ ਆਗੂਆਂ ਨੂੰ ਬੇਨਤੀ ਕਰਦਾ ਏ ਵੀ ਨੌਜਵਾਨੀ ਸਾਰੀ ਜਾਬਤੇ ਵਿੱਚ, ਤੁਸੀਂ ਆ ਕੇ ਇਹਨੂੰ ਹੈਂਡਲ ਕਰੋ, ਲੋਕਾਂ ਨੂੰ ਕਹੋ। ਉੱਥੇ ਮੈਂ ਜੇ ਬਹੁਤਾ ਨਹੀਂ ਕਹਿਣਾ, ਚੌਵੀ ਘੰਟੇ ਮੈਂ ਢੂਹੇ ਮੈਂ ਡੰਡਾ ਦੇ ਕੇ ਆਪਾਂ ਕੁਝ ਵੀ ਕਰਾਉਣ ਦੇ, ਜਿਹੜੇ ਨੌਜਵਾਨ ਸਾਰੇ ਬੱਤੀ ਬੱਤੀ ਸਾਲ ਦੇ ਜਥੇਦਾਰ ਹੁਆਰਾ ਜਾਈ ਅੰਦਰ ਬੈਠੇ, ਉਹਨਾਂ ਨੂੰ ਮੈਂ ਕਹਿੰਦਾ ਦੋ ਘੰਟੇ ਮੈਂ ਛਡਾਉਣ ਦੇ, ਜੇ ਲਾਲ ਕਿਲੇ ਬੰਨ ਦੀਆਂ ਲੱਤਾਂ ਭਾਰ ਝੱਲਣੀਆਂ। ਪਰ ਇਹਨਾਂ ਨੇ ਗੱਲ ਦੀਪ ਸਿੱਧੂ ਬਾ ਗੇਰ ਕੇ ਆਪ ਪੁੱਛਾਂ ਜਾ ਕੇ ਭੱਜ ਗਏ ਤੇ ਮੋਰਚੇ ਵਿੱਚ ਤਿੰਨ ਦਿਨ ਨਹੀਂ ਦਿਖੇਗੇ। ਜਿਹੜੇ ਹੁਣ ਖੋੜਿਆਂ ਵਾਲੇ ਬਿਆਨ ਦੇਣ ਲੱਗੇ ਨਾ, ਚਾਰ ਚਾਰ ਪੱਠੇ ਲੋਕਾਂ ਦੇ ਦੇ ਵੇ ਰੁਪਈਏ, ਰਾਸ਼ਨ ਇਕੱਠਾ ਕਰਕੇ, ਉਹ ਸਾਰੇ ਰੁਪਈਏ ਇਕੱਠੇ ਕਰਕੇ ਮੈਂ ਕਹਿੰਦਾ ਅੰਦਰ ਬੈਠੇ ਚਾਰ ਚਾਰ ਭੱਠੇ ਬਣਾ ਗਏ। ਉਹ ਬੰਦਾ ਆਪਣੀ ਕੌਮ ਖਾਤਰ ਗਿਆ ਏ।
ਉਹ ਆਪ ਵੀ ਮੰਨ ਰਹੇ ਨੇ, ਉਹਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜੇ ਆਗੂ ਦੀ ਗੱਲ ਕਰਦੇ ਉਹ ਕਹਿੰਦੇ ਅਸੀਂ ਰਾਸ਼ਨ ਜਿਹੜਾ ਬਚਿਆ ਸੀ ਉਹ ਵੇਚਿਆ ਸੀ, ਉਹ ਤੋਂ ਬਾਅਦ ਚ ਗੱਡੀ ਲੈ ਕੇ ਦਿੱਤੀ ਹੈ ਕਿਸੇ ਨੂੰ।
ਬਸ ਪਰ ਇਹਦੇ ਪੱਲੇ ਗਿਆ ਬਾਈ, ਆਹ ਰਾਸ਼ਨ ਵੇਚਣੇ ਗਏ ਤੇ ਉੱਥੇ ਬਣਾ ਕੇ ਗਏ ਲਿਆਏ ਆ। ਐਮ ਐਸ ਪੀ ਦੇ ਬਾਅਦ ਕਾਨੂੰਨ ਜਿਹੜਾ ਬਣਦਾ ਦਾ, ਇਹਨੂੰ ਕਾਨੂੰਨੀ ਕਾਰਵਾਈ ਹੁੰਦੀ, ਦੋ ਮਹੀਨੇ ਹੋਰ ਬਹਿ ਜਾਂਦੇ ਯਾਰ। ਆ ਜਿਹੜਾ ਡੱਲੇਵਾਲ ਦਾ ਪੰਧੇਰ ਹੈ, ਇਹਨਾਂ ਨੇ ਵੀ ਬਥੇਰਾ ਉੱਥੇ ਰੌਲਾ ਪਾਇਆ ਦਾ ਬਈ ਖੜੋ। ਹੁਣ ਮੋਦੀ ਮੰਨਿਆ ਵਾਏ ਯੂਪੀ ਜਿਹੜੀ ਯੂਪੀ ਵਿੱਚ ਵੋਟਾਂ ਦੀਆਂ ਉਸ ਟਾਈਮ ਜੋ ਵੋਟਾਂ ਤੱਕ ਖੜ ਜਾਂਦੇ, ਮੋਦੀ ਕਿਵੇਂ ਨਾ ਮੰਨਦਾ ਬਾਈ।
ਇਹ ਪੰਜਾਬ ਹੈ ਪੰਜਾਬ, ਇਹ ਝੁਕਾਉਣਾ ਵੀ ਜਾਣਦਾ, ਬੋਲਣਾ ਵੀ ਜਾਣਦਾ, ਬੁਲਵਾਉਣਾ ਵੀ ਜਾਣਦਾ ਤੇ ਮਨਾਉਣਾ ਵੀ ਜਾਣਦਾ ਏ।
ਜਿਵੇਂ ਇੱਕ ਤਰੀਕੇ ਨਾਲ ਲਾਸਟ ਮੀਟਿੰਗ ਹੈ ਕਹਿ ਸਕਦੇ ਹਾਂ, ਕਿਉਂਕਿ ਦੋ ਤਿੰਨ ਦਿਨਾਂ ਦੇ ਵਿੱਚ ਕੋਡ ਆਫ ਕੰਡਕਟ ਲੱਗਣ ਲੱਗਿਆ ਵੀ ਲੋਕ ਸਭਾ ਵੋਟਾਂ ਦੇ ਲਈ। ਜੇਕਰ ਅੱਜ ਵੀ ਮੰਗਾਂ ਨਹੀਂ ਮੰਨਦੇ, ਜਿਵੇਂ ਦਾ ਹੁਣ ਤੱਕ ਰਵੱਈਆ ਰਿਹਾ ਵੀ ਨਾ ਨੁੱਕਰੇ ਕਰਦੇ ਰਹੇ ਨੇ, ਤਾਂ ਕਿਸਾਨ ਆਗੂਆਂ ਵੱਲੋਂ ਜੇ ਆਰਡਰ ਦਿੱਤਾ ਜਾਂਦਾ ਤਾਂ ਕੀ ਕੂਚ ਨੌਜਵਾਨਾਂ ਦਾ ਕੀ ਉਸ ਤੋਂ ਬਾਅਦ ਐਕਸ਼ਨ ਹੋਊਗਾ?
ਬਾਈ ਗੱਲ ਹੈ ਆਗੂਆਂ ਦੀ, ਜੇ ਸਾਡੇ ਆਗੂ ਉਹ ਸਿਰਮੌਰ ਹੈ, ਹਾਂਜੀ, ਜੇ ਆਗੂ ਸਾਨੂੰ ਹਾਂ ਕਰੂੰਗੇ ਤਾਂ ਮੈਂ ਨਹੀਂ ਕਹਿੰਦਾ ਹੈਗਾ ਉਰੇ ਉਹ ਮਹਾਰਾਜ ਦਾ ਵਰਤਾਰਾ ਬਣਨਾ ਹੈ।
ਜੇ ਆਗੂਆਂ ਨੇ ਹਾਂ ਕਰਤੀ,
ਪਹਿਲਾਂ ਵੀ ਮਹਾਰਾਜ ਨੇ ਕਰਿਆ ਤਾਂ ਹੁਣ ਵੀ ਮਹਾਰਾਜ ਨੇ ਕਰਨਾ। ਉਹ ਗੁਰੂ ਗੋਬਿੰਦ ਸਿੰਘ ਦੇ ਵਾਰਸ ਅਸੀਂ, ਵਾਰਸ ਬੇਸ਼ੱਕ ਦੀ ਅਸੀਂ ਕੋਨੇ ਮੋਨੇ ਰੋਡੇ ਮੋਢੇ, ਪਰ ਅਸੀਂ ਸਿੱਖੀ ਦੇ ਫਲਸਫੇ ਨੂੰ ਜਾਣਦੇ ਵੀ ਹੈ, ਮੰਨਦੇ ਵੀ ਹੈ। ਇਹਨਾਂ ਦੇ ਇਹ ਖਿੱਲਾ ਵਾਂਗ ਖਿਲਾਰ ਕੇ ਰੱਖ ਦੂੰਗੇ। ਸਾਡੇ ਇੱਕ ਵਾਰ ਆਗੂ ਕਹਿ ਦਈਏ, ਜੇ ਦਿੱਲੀ ਦਾ ਤਖਤ ਨਾ ਹਿਲਾ ਦਈਏ ਸਾਨੂੰ ਵੀ ਪੰਜਾਬੀ ਨਾ ਕਿਹੋ। ਇਹ ਪੰਜਾਬ ਤੇ ਹਰਿਆਣਾ ਇਕੱਠਾ ਏ ਤੇ ਹੋਰ ਵੀ ਜਿੰਨੇ ਸਾਰੇ ਸਟੇਟਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਹੁਣ ਇਕੱਠੇ ਹੋ ਜਾਓ ਇੱਕ ਝੰਡੇ ਥੱਲੇ, ਕਿਸਾਨੀ ਥੱਲੇ, ਆਪਣੇ ਢਿੱਡ ਦੀ ਲੜਾਈ ਹੈ। ਇਹ ਜਿਹੜਾ ਬੜੇ ਕਾਰਪੋਰੇਟ ਘਰਾਣੇ ਇਹਨਾਂ ਦੇ ਹੱਥਾਂ ਵਿੱਚ ਸਰਕਾਰ ਖੇਡ ਰਹੀ ਹੈ, ਇਹਨਾਂ ਲਈ ਫਾਇਦਾ ਸੋਚ ਰਹੀ ਹੈ। ਜੇ ਆਪਾਂ ਹੁਣ ਵੀ ਇਕੱਠੇ ਨਾ ਹੋਏ ਤਾਂ ਕੱਲ੍ਹ ਨੂੰ ਕਹਿੰਦੇ ਪਿੱਛਾਂ ਦੇ ਪਛਤਾਏ ਤੇ ਕੁਝ ਨਹੀਂ ਬਣਨਾ, ਚਿੜੀਆਂ ਚੁੱਗੀਆਂ ਖੇਤ। ਇਹ ਜਿਹੜਾ ਕਹਿੰਦੇ ਕੁਛ ਕੁਛ ਮਦਰ ਹੀ ਕਿਹਾ ਕਹਿੰਦੇ ਵਰਲਡ ਉਹ ਆ ਰਿਹਾ ਕੋਈ new world order, ਇਹ ਉਹਦੀ ਹੈ ਕਾਰਜਕਾਰੀ, ਸਭ ਉਹਦੇ ਕਰਕੇ ਸਰਕਾਰਾਂ ਕਰ ਰਹੀਆਂ।
New world order,
ਇਹਦਾ ਕਾਰਪੋਰੇਟ ਘਰਾਣਿਆਂ ਦੀਆਂ ਸਰਕਾਰਾਂ ਏ। ਮੋਦੀ ਦੇ ਪੱਲੇ ਹੈ ਗਿਆ ਦਾ ਜਾਂ ਭਾਜਪਾ ਦੇ ਇਲੈਕਸ਼ਨ ਲੜਿਆ ਦਾ ਦੁੱਕੀ ਨਹੀਂ ਦੀ ਇਹ ਬੰਦੇ ਦੇ ਪੱਲੇ। ਉਹਨਾਂ ਨੇ ਕਰੋੜਾਂ ਰੁਪਈਏ ਦਾ ਆਪਣਾ ਖਰਚਾ ਕਰਕੇ ਮੋਦੀ ਨੂੰ ਜਿਤਾਇਆ ਦਾ, ਇਹਨਾਂ ਨੇ ਅਟਾਮ ਲਿਖ ਕੇ ਲੈ ਲਿਆ ਤਾਂ ਸਾਈਨ ਕਰਵਾ ਲਏ ਤੇ ਵੀ ਜੇ ਸਾਡੇ ਬਰਖਲਾਫ ਗਿਆ ਅਸੀਂ ਤੇਰੇ 'ਤੇ ਕਾਰਵਾਈ ਕਰੂ। ਮੋਦੀ ਤਾਂ ਨਹੀਂ ਵੀਰੇ ਮੰਨਦਾ ਹੁਣ। ਪਰ ਮੋਦੀ ਨੂੰ ਮੈਂ ਕਹਿਣਾ, ਵੋਟਾਂ ਸਾੜੀਆਂ ਦੀਆਂ, ਰੁਪਈਏ ਉਹਨਾਂ ਨੇ ਲਾਏ ਵੋਟਾਂ ਸਾੜੀਆਂ ਦੀਆਂ, ਇਹ ਵੋਟਾਂ ਸਾੜੀਆਂ ਪਾ ਕੇ ਜਿੱਤਿਆ। ਸਾੜੀਆਂ ਮੰਨਾਂ ਮੰਗੋ, ਸਾੜੀਆਂ ਮੰਗਾਂ ਨੂੰ ਮੰਨੋ, ਤਾਂ ਜੋ ਅਸੀਂ ਵੀ ਆਪਣੇ ਘਰਾਂ ਵਿੱਚ ਜਾ ਕੇ ਉਰੇ ਵੀਰੇ ਕਿਸੇ ਦਾ ਜੀ ਨਹੀਂ ਕਰਦਾ ਬੈਠਣੇ ਨੂੰ। ਉਰੇ ਨਿਆਣੇ ਵੀ ਹੈ, ਸਿਆਣੇ ਵੀ ਹੈ, ਮਾਤਾ ਵੀ ਹੈ, ਸਭ ਹੈ। ਕਰੋੜਾਂ ਰੁਪਈਏ ਦਾ ਪਹਿਲਾਂ ਅਸੀਂ ਮੋਰਚੇ ਮਾਂ ਪਾਣੀ ਪੀ ਚੁੱਕੇ, ਕੱਲਾ ਪਾਣੀ, ਹੋਰ ਖਰਚੇ ਦਾ ਬਹੁਤ ਦੂਰ ਦੀ ਗੱਲ ਹੈ। ਇਸ ਕਰਕੇ ਮੈਂ ਮੋਦੀ ਸਰਕਾਰ ਨੂੰ ਬੇਨਤੀ ਕਰਦਾ ਵੀ ਇਹ ਝੁਕਣੇ ਵਾਲੇ ਨਹੀਂ, ਦਬਣੇ ਵਾਲੇ ਨਹੀਂ। ਤੁਸੀਂ ਬਥੇਰੇ ਬੰਬ ਗੋਲੇ ਚਲਾ ਕੇ ਦੇਖ ਲਏ, ਪਰ ਜੇ ਅਸੀਂ ਇਹ ਸਾਰੇ ਆਗੂਆਂ ਨੇ ਇੱਕ ਵਾਰ ਕਹਿਤਾ ਫਿਰ ਤੁਹਾਨੂੰ ਦਿਖਾ ਦੂੰਗੇ ਵੀ ਪੰਜਾਬ ਤੇ ਪੰਜਾਬੀ ਹੁੰਦੀ ਕੀ ਹੈ। ਨਹੀਂ ਮੰਨ ਜੋ, ਨਹੀਂ ਫਿਰ ਅਸੀਂ ਤੁਹਾਨੂੰ ਦਿੱਲੀ ਦਾ ਤਖਤ ਲਾ ਕੇ ਦਿਖਾਉਂਗੇ।
ਤੁਸੀਂ ਉਰੇ ਮੋਰਚੇ ਦੇ ਵਿੱਚ ਡਟੇ ਹੋਏ ਹੋ, ਜਿਹੜੇ ਆਪਣੇ ਪੰਜਾਬ ਪੁਲਿਸ ਦੇ ਜਵਾਨ ਵੀ ਨੇ, ਨਵੇਂ ਭਰਤੀ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਹੁੰਦੀ ਹੋਊਗੀ, ਕੀ ਲੱਗ ਰਿਹਾ ਉਹਨਾਂ ਦੇ ਮਨਾਂ ਦੇ ਵਿੱਚ ਕੀ ਆ? ਕਿਉਂਕਿ ਇਹ ਵੀ ਇੱਕ ਵੱਡਾ ਸਵਾਲ ਆ ਲੋਕਾਂ ਦਾ, ਸਵਾਲ ਇਹ ਵੀ ਆ ਕਿ ਜੋ ਪੰਜਾਬ ਪ੍ਰਸ਼ਾਸਨ ਆ, ਪੰਜਾਬ ਪੁਲਿਸ ਆ, ਉਹ ਵੀ ਕਿਸਾਨਾਂ ਦੇ ਨਾਲ ਖੜੇ ਜੇਕਰ ਕਿਸਾਨਾਂ ਦੇ ਹੱਕ 'ਚ।
ਇਹ ਵੀਰੇ ਦੇਖੋ ਜੀ, ਪੰਜੇ ਉਂਗਲੀਆਂ ਇੱਕਸਾਰ ਤਾਂ ਹੁੰਦੀਆਂ ਨਹੀਂ ਹੈਗੀਆਂ। ਵਿੱਚ ਚੰਗੇ ਵੀ ਪੁਲਿਸ ਵਾਲੇ ਹੁੰਨੇ ਆ, ਮਿਲਟਰੀ ਵਾਲੇ ਵੀ ਹੁੰਨੇ, ਮਾੜੇ ਵੀ ਹੁੰਨੇ ਆ, ਪਰ ਇਹ ਸਰਕਾਰ ਦੀ ਕਠਪੁਤਲੀ ਹੈ। ਇਹਨਾਂ ਨੇ ਨੌਕਰੀਆਂ ਕਰਨੀਆਂ, ਇਹਨਾਂ ਨੂੰ ਸੱਠ ਸੱਠ ਸੱਤਰ ਸੱਤਰ ਹਜ਼ਾਰ ਸਰਕਾਰ ਤਨਖਾਹ ਦਿੰਦੀ ਹੈ, ਦਿੰਦੇ ਨੇ ਜੇਬਾਂ ਨਾ ਸਾੜੀਆਂ ਹੀ ਪਰ ਪਰ ਜਾਨੀਆਂ ਏ। ਇਹ ਵੀ ਬੰਦੇ ਮਜਬੂਰ ਹੈ। ਇਹ ਆਪਣੇ ਮੈਂ ਕਹਿੰਦਾ ਵੀ ਸਰਕਾਰ ਦੇ ਥੱਲੇ ਲੱਗੇ ਮੈਂ ਜੇ ਸਰਕਾਰ ਦਾ ਹੀ ਆਰਡਰ ਨਹੀਂ ਮੰਨੂਗਾ, ਇਹਨਾਂ ਨੂੰ ਪੈਸੇ ਕਾਹਦੇ ਮਿਲਣੇ? ਇਹ ਤਾਂ ਵਿਚਾਰੇ ਕਠਪੁਤਲੀ ਆ ਇੱਕ। ਸਾਡੇ ਹੀ ਘਰਾਂ ਦੇ, ਸਾਡੇ ਚਾਚੇ ਤਾਇਆਂ ਦੇ, ਸਾਡੇ ਚਾਚੇ ਦੇ ਮੁੰਡੇ ਦੋ ਫੌਜੀ ਆ। ਇਹ ਜਿਹੜੇ ਵਿਚਾਰੇ ਸਾਡੇ ਘਰਾਂ ਵਿੱਚ ਹੀ ਗਏ ਮੈਂ, ਕੋਈ ਕਿਸਾਨ ਦਾ ਮੁੰਡਾ, ਕੋਈ ਮਜ਼ਦੂਰ ਦਾ ਮੁੰਡਾ, ਕੋਈ ਕਿਸੇ ਦਾ। ਇਹ ਪੰਜਾਬੀ ਹਰਿਆਣਾ ਕਿਹੜੇ ਵੱਖ ਹੋ ਗਏ ਤੇ ਸਰਕਾਰਾਂ ਨੇ ਵੱਖ ਕਰੇ ਮੈਂ। ਇੱਕ ਦੂਜੇ ਦੇ ਮੁੱਦੇ ਬਣਾ ਬਣਾ ਕੇ ਲੋਕਾਂ ਖਾਤਰ ਸਰਕਾਰਾਂ ਨੇ ਖੜੇ ਕਰੇ ਮੈਂ। ਹੋਰ ਇਹਨਾਂ ਮੈਂ ਕੁਛ ਨਹੀਂ, ਇਹ ਤਾਂ ਸਾਡੇ ਨੌਜਵਾਨ ਹੈ ਵੀਰ ਮੇਰਿਆ, ਅਸੀਂ ਇਹਨਾਂ ਨਾਲ ਕਾਹਨੂੰ ਲੜਨਾ? ਲੜਾਈ ਤਾਂ ਸਾਡੀ ਸੈਂਟਰ ਨਾਲ ਹੈ, ਜਿਨ੍ਹਾਂ ਨੇ ਕਾਰਪੋਰੇਟ ਬਾੜਿਆ ਏ।
ਸੋ ਜਾਂਦੇ ਜਾਂਦੇ ਕੀ ਅਪੀਲ ਕਰਨੀ ਚਾਹੋਗੇ ਸਰਕਾਰ ਨੂੰ, ਨੌਜਵਾਨਾਂ ਨੂੰ?
ਅਪੀਲ ਅਪੀਲ ਮੈਂ ਸਰਕਾਰ ਨੂੰ ਕਰਦਾ ਵੀ ਸਰਕਾਰ ਨੇ ਜ਼ਬਰ ਜ਼ੁਲਮ ਸਾਰਾ ਕਰਕੇ ਦੇਖ ਲਿਆ, ਪਹਿਲਾਂ ਵੀ ਦੇਖ ਲਿਆ ਪੰਜਾਬ ਦੇ ਪੰਜਾਬੀਆਂ ਨੂੰ ਵੀ ਇਹ ਕਿਆ ਤੇ ਕਿਆ ਮਨਵਾ ਸਕਦੇ, ਕਰਾ ਸਕਦੇ। ਤੇ ਆਪਣੇ ਪੰਜਾਬੀਆਂ ਨੂੰ ਇੱਕ ਅਪੀਲ ਕਰਦਾ ਏ ਕਿ ਵੱਧ ਤੋਂ ਵੱਧ ਸ਼ੰਭੂ ਮੋਰਚੇ 'ਤੇ ਪਹੁੰਚੋ, ਉਰੇ ਆ ਕੇ ਪੰਜਾਬ ਆਪਣਾ ਕਿਸਾਨਾਂ ਦਾ ਸਾਥ ਦਿਓ, ਕਿਉਂਕਿ ਅਸੀਂ ਮਾੜੇ ਟਾਈਮ ਵਿੱਚ ਕਰੋਨਾ ਵਿੱਚ ਵੀ ਸਭ ਕਿਤੇ ਆ ਕੇ ਪੰਜਾਬ ਨੇ ਢਿੱਡ ਭਰਿਆ ਏ। ਇਹ ਲੜਾਈ ਹੁਣ ਸਾਡੇ ਘਰਾਂ ਤੱਕ ਆ ਪਹੁੰਚੀ ਹੈ। ਜੇ ਹੁਣ ਵੀ ਆਪਾਂ ਇਕੱਠੇ ਨਾ ਹੋਏ, ਆਪਣੇ ਪੰਜਾਬੀਓ ਪੱਲੇ ਕੁਝ ਨਹੀਂ ਰਹਿਣਾ ਹੈਗਾ, ਕਿਉਂਕਿ ਕਿਸਾਨੀ ਪਹਿਲਾਂ ਏ, ਬਾਕੀ ਕੰਮ ਬਾਅਦ ਮਾ ਏ।
ਇੱਕ ਸਵਾਲ ਹੋਰ ਇੱਥੇ ਹੁੰਦਾ, ਜਦੋਂ ਪਹਿਲਾਂ ਆਪਣਾ ਮੋਰਚਾ ਲੱਗਿਆ ਸੀ ਉਦੋਂ ਜਿਹੜੇ ਕਿਸਾਨ ਆਗੂ ਸੀ ਇਹ ਕਹਿੰਦੇ ਸੀ ਵੀ ਜੇ ਆਪਾਂ ਇਹ ਅੰਦੋਲਨ ਜਿੱਤ ਲਿਆ ਤਾਂ ਮੁੜ ਕੇ ਕਦੇ ਅੰਦੋਲਨ ਲਾਉਣ ਦੀ ਜ਼ਰੂਰਤ ਨਹੀਂ ਪਊਗੀ। ਫਿਰ ਇਹੋ ਜਿਹਾ ਕੀ ਹੋ ਗਿਆ ਵੀ ਦੁਬਾਰੇ ਅੰਦੋਲਨ, ਜੇ ਉਹ ਜਿੱਤੇ ਵੀ ਆਪਾਂ ਤਾਂ ਦੁਬਾਰੇ ਅੰਦੋਲਨ ਕਿਉਂ ਕਰਨਾ ਪੈਂਦਾ? ਕਿਉਂਕਿ ਦੀਪ ਸਿੱਧੂ ਦੇ ਵੀ ਕਿਤੇ ਤੁਸੀਂ ਪਹਿਲਾਂ ਸ਼ੁਰੂ- ਸ਼ੁਰੂਆਤ ਦੀਪ ਸਿੱਧੂ ਦੇ ਨਾਮ ਤੋਂ ਕੀਤੀ ਆ। ਦੀਪ ਸਿੱਧੂ ਨੇ ਵੀ ਕਿਹਾ ਸੀ ਕਿ ਜੇਕਰ ਤੁਸੀਂ ਹੁਣ ਡਟ ਕੇ, ਅੜ ਕੇ ਤੇ ਸੱਚੇ ਦਿਲੋਂ ਪੰਜਾਬ ਨਾਲ ਨਹੀਂ ਖੜਦੇ ਤਾਂ ਤੁਹਾਨੂੰ ਫੇਰ ਆਉਣਾ ਪਊ ਇੱਥੇ ਦਿੱਲੀ ਵਾਪਸ। ਇਹ ਦੀਪ ਸਿੱਧੂ ਪਹਿਲਾਂ ਗੱਲਾਂ ਕਹਿ ਗਿਆ ਸੀ।
ਇਹ ਵੀਰੇ ਜਿਹੜਾ ਮੋਰਚਾ ਦਾ ਉੱਥੇ ਦੇ ਕੁਝ ਨਹੀਂ ਹੈ, ਮੈਂ ਕਹਿੰਦਾ ਵੀ ਇੱਕ ਗੱਲਾਂ ਨਾਲ ਤੁਰਿਆ ਏ। ਉੱਥੇ ਦੇ ਜੇ ਕਾਨੂੰਨੀ ਰੂਪ ਵਿੱਚ ਇਹ ਕੋਈ ਲੈ ਕੇ ਆਉਂਦੇ ਤਾਂ ਅੱਜ ਸਾਨੂੰ ਉਰੇ ਸੜਕਾਂ 'ਤੇ ਰੁਲਣੇ ਦੀ ਲੋੜ ਨਹੀਂ ਤੀ ਹੈਗੀ। ਇਹਨਾਂ ਨੇ ਤਾਂ ਮੈਂ ਕਹਿੰਦਾ ਰੁਪਈਏ ਲੈ ਕੇ ਲੈ ਕੇ ਰਾਸਣਾ ਪੰਡਾਂ ਇਕੱਠੀਆਂ ਕਰਕੇ ਪੂੰਛਾਂ ਜਾ ਕੇ ਭੱਜਿਆ ਏ। ਜੇ ਉੱਥੇ ਕੁਝ ਹੁੰਦਾ, ਇਹ ਖੜਦੇ ਆਪਣੇ ਸਟੈਂਡ ਪਰ, ਉੱਥੇ ਕਿਆ ਨਹੀਂ ਤਾਂ ਹੋ ਸਕਦਾ। ਕਿੰਨੀ ਦੁਨੀਆ ਬੈਠੀ ਦੀ, ਆਲ ਇੰਡੀਆ ਸਪੋਰਟ ਕਰ ਗਿਆ ਤਾਂ ਕਿਆ ਮੋਦੀ ਦੀ ਔਕਾਤ ਦੀ ਯਾਰ ਵੀ ਉੱਥੇ ਹੁਣ ਸਾਨੂੰ ਦੁਬਾਰੇ ਧਰਨਾ ਲਾਉਣਾ ਪੈ ਜਾਂਦਾ। ਇੱਕ ਐਮਐਸਪੀ ਦਾ ਕਾਨੂੰਨ ਤਾਂ ਬਣਿਆ ਨਹੀਂ, ਹੁਣ ਵੀ ਇਹ ਸਰਕਾਰ ਕਹੀ ਜਾਂਦੀ ਹੈ ਕਮੇਟੀ ਬਣਾ ਦੂਗਾ। ਕਮੇਟੀ ਕਮੇਟੀ ਦਾ ਭਾਈ ਪਹਿਲਾਂ ਤਿੰਨ ਸਾਲ ਦੀ ਬਣੀ ਵੀ ਹੈ, ਕਿਆ ਉਹਨੇ ਕੱਢ ਲਿਆ? ਉਹ ਬਾਈ ਸਾਡੇ ਆਗੂ ਵਿਕੇ ਤੇ ਮੰਨੇ ਚਾਹੇ ਕੋਈ ਨਾ ਮੰਨੇ, ਸਾਡੇ ਆਗੂ ਉੱਥੇ ਦੇ ਵਿਕ ਕੇ ਪੰਡਾਂ ਰੁਪਈਆਂ ਦੇ ਲੈ ਕੇ ਇਕੱਠੇ ਹੋ ਕੇ ਆ ਗਏ, ਉਹਨਾਂ ਦੇ ਪੱਲੇ ਦੁੱਕੀ ਨਹੀਂ ਸੀ, ਕੁਛ ਨਹੀਂ ਜਾਏਗਾ। ਪਰ ਹੁਣ ਮੈਂ ਆਪਣੇ ਪੰਜਾਬੀਆਂ ਨੂੰ ਅਪੀਲ ਕਰਦਾ ਏ ਤੇ ਪੰਜਾਬੀਓ ਇਕੱਠੇ ਹੋ ਜਾਓ, ਆਪਣੇ ਢਿੱਡ ਦੀ ਲੜਾਈ ਹੈ, ਆਪਣੀ ਆਉਣ ਵਾਲੀਆਂ ਨਸਲਾਂ ਦੀ ਲੜਾਈ ਹੈ। ਦੀਪ ਸਿੱਧੂ ਕਹਿੰਦਾ ਹੁੰਦਾ ਵੀ ਫਸਲਾਂ ਦੀ ਲੜਾਈ ਨਹੀਂ, ਇਹ ਨਸਲਾਂ ਦੀ ਹੈ, ਇਹ ਹੋਂਦ ਦੀ ਲੜਾਈ ਹੈ। ਉਹ ਵਿਚਾਰਾ ਮਰਦਾ ਹੋਇਆ ਸਾਨੂੰ ਦੱਸ ਕੇ ਗਿਆ ਏ।
ਸੋ ਦੋਸਤੋ, ਤੁਸੀਂ ਦੇਖ ਰਹੇ ਸੀ ਸ਼ੰਭੂ ਮੋਰਚੇ ਤੋਂ। ਮਿਲਦੇ ਹਾਂ ਜਲਦ ਫਿਰ ਤੋਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਬਣੇ ਰਹਿਣਾ Unlimited Gyan ਦੇ ਨਾਲ। ਧੰਨਵਾਦ।